ਜੇਕਰ ਸੁਪਨਿਆਂ ਦਾ ਸ਼ਿੱਦਤ ਨਾਲ ਪਿੱਛਾ ਕੀਤਾ ਜਾਵੇ ਤਾਂ ਮੰਜ਼ਿਲ ਮਿਲ ਹੀ ਜਾਂਦੀ ਹੈ। ਅਜਿਹਾ ਹੀ ਕੁਝ ਕਰ ਦਿਖਾਇਆ ਹੈ ਲੁਧਿਆਣਾ ਸ਼ਹਿਰ ਦੀ ਜੈਸਮੀਨ ਬਾਜਵਾ ਨੇ। ਜੀ ਹਾਂ, ਵੈਬ ਸੀਰੀਜ਼ yaar jigree kasooti degree ਤੇ ਬਾਲੀਵੁੱਡ ਤੋਂ ਬਾਅਦ ਜੈਸਮੀਨ ਬਾਜਵਾ Pollwood ਵਿੱਚ ਆਪਣੀ ਅਦਾਕਾਰੀ ਨਾਲ ਧੂਮਾਂ ਪਾਉਂਦੇ ਨਜ਼ਰ ਆਵੇਗੀ। ਜੇਕਰ ਜੈਸਮੀਨ ਦੇ ਸ਼ੁਰੂਆਤੀ ਦਿਨਾਂ ਦੀ ਗੱਲ ਕੀਤੀ ਜਾਵੇ ਤਾਂ ਜੈਸਮੀਨ ਨੂੰ ਸ਼ੁਰੂ ਤੋਂ ਹੀ ਅਦਾਕਾਰੀ ਦਾ ਸ਼ੌਂਕ ਸੀ। ਦੋ ਹਜ਼ਾਰ ਚੌਦਾਂ ਵਿੱਚ ਜੈਸਮੀਨ ਨੇ ਕਾਲਜ ਦੌਰਾਨ ਮਿਸ ਇੰਡੀਆ ਗਲੋਬਲ ਇੰਟਰਨੈਸ਼ਨਲ ਵਿੱਚ ਭਾਗ ਲਿਆ ਤੇ ਮਿਸ ਸਟਾਈਲ ਆਈਕਨ ਦਾ ਖਿਤਾਬ ਵੀ ਜਿੱਤਿਆ। ਬਸ ਫਿਰ ਕੀ ਸੀ, ਜੈਸਮੀਨ ਨੂੰ ਫਿਲਮਾਂ ਦੇ ਆਫਰ ਆਉਣੇ ਸ਼ੁਰੂ ਹੋ ਗਏ। ਜੈਸਮੀਨ ਦਾ ਬਾਲੀਵੁੱਡ ਫਿਲਮ soorma ਵਿੱਚ ਸੈਕੰਡ ਲੀਡ ਵਿੱਚ ਸਿਲੈਕਸ਼ਨ ਹੋ ਗਿਆ ਤੇ ਇਸ ਨਾਲ ਹੀ ਬਾਲੀਵੁੱਡ ਫਿਲਮ ਮਨਮਰਜ਼ੀਆਂ ਵਿੱਚ ਇੱਕ Song ਵੀ ਕੀਤਾ। ਇਸ ਤੋਂ ਬਾਅਦ ਹੀ ਜੈਸਮੀਨ ਨੂੰ ਪੰਜਾਬੀ ਇੰਡਸਟਰੀ ਤੋਂ ਫਿਲਮਾਂ ਦੇ ਆਫਰ ਆਉਣੇ ਸ਼ੁਰੂ ਹੋ ਗਏ ਤੇ ਜੈਸਮੀਨ ਦੇ ਝੋਲੀ ਵਿੱਚ ਪੰਜਾਬੀ ਫਿਲਮ Doorbeen ਆ ਗਈ। ਜੀ ਹਾਂ, ਇਸ ਫਿਲਮ ਦੇ ਜ਼ਰੀਏ ਜੈਸਮੀਨ ਬਾਜਵਾ ਪੰਜਾਬੀ ਇੰਡਸਟਰੀ ਵਿੱਚ ਕਦਮ ਰੱਖਣ ਜਾ ਰਹੀ ਹੈ। ਦੱਸ ਦਈਏ ਕਿ ਇਸ ਫਿਲਮ ਵਿੱਚ ਜੈਸਮੀਨ ਬਾਜਵਾ ਦੇ ਆਪੋਜ਼ਿਟ ਨਿੰਜਾ ਨਜ਼ਰ ਆਉਣਗੇ। ਇਸ ਫਿਲਮ ਦੀ ਸ਼ੂਟਿੰਗ ਹੋ ਚੁੱਕੀ ਹੈ ਤੇ ਫਿਲਮ ਸਤਾਈ ਸਤੰਬਰ ਨੂੰ ਸਿਨੇਮਾ ਘਰਾਂ 'ਚ ਰਿਲੀਜ਼ ਹੋਵੇਗੀ। Bureau report, Daily Post Punjabi.
ਕੀ ਤੁਸੀਂ ਜਾਣਦੇ ਹੋ ਕਿ ਜਰਮਨੀ ਵਿੱਚ ਬੈਚਲਰਸ ਜਾਂ ਮਾਸਟਰਸ ਡਿਗਰੀ ਕਰਨ ਤੋਂ ਬਾਅਦ ਤੁਸੀਂ ਅਠਾਰਾਂ ਮਹੀਨੇ ਦਾ ਪੋਸਟ ਗ੍ਰੈਜੂਏਟ ਵਰਕ ਵੀਜ਼ਾ ਹਾਸਿਲ ਕਰ ਸਕਦੇ ਹੋ ਔਰ ਫਰਦਰ ਉੱਥੇ ਰੈਜ਼ੀਡੈਂਟ ਵੀ ਬਣ ਸਕਦੇ ਹੋ? ਸੋ ਅੱਜ ਹੀ ਜਰਮਨ ਐਜੂਕੇਸ਼ਨ ਲਈ ਅਪਲਾਈ ਕਰਨ ਲਈ ਕੰਟੈਕਟ ਕਰੋ ਪਿਰਾਮਿਡ ਈ ਸਰਵਿਸਿਜ਼ ਨੂੰ ਬਾਨਵੇਂ ਪੰਜ ਸੌ ਤਰੇਹਠ ਬਾਨਵੇਂ ਪੰਜ ਸੌ ਤਰੇਹਠ ਤੇ।